ਚੋਣ ਸਾਂਭ ਲਾਂਗੇ। ਤਾਂ ਮੈਂ ਇਹ ਸੋਚ ਰਹੀ ਹਾਂ ਕਿ ਇਹਨਾਂ ਲੋਕਾਂ ਦੀ ਸੋਚ ਇੰਨੀ ਜ਼ਿਆਦਾ ਗਿਰੀ ਹੋਈ ਹੈ, ਸਾਡੇ ਕੈਂਡੀਡੇਟਸ ਦੀ ਇੰਨੀ ਗਿਰੀ ਹੋਈ ਸੋਚ ਹੈ, ਇਹ ਅੱਜ ਵੀ ਲੇਡੀਜ਼ ਨੂੰ ਇੱਥੋਂ ਤੱਕ ਸੀਮਿਤ ਰੱਖਣਾ ਚਾਹੁੰਦੇ ਹੈ। ਇਹ ਸੋਚ ਕਰਕੇ ਹੀ ਸਾਡੀਆਂ ਭੈਣਾਂ ਕਿਸੇ ਮੁਕਾਮ ਤੱਕ ਨਹੀਂ ਪਹੁੰਚ ਸਕਦੀਆਂ। ਪਰ ਇਸ ਮੁਹਾਵਰੇ ਦੀ ਸਮਝ ਮੇਰੇ ਵਿਰੋਧੀਆਂ ਨੂੰ ਨਹੀਂ ਆਈ। ਉਹ ਰੋਟੀਆਂ 'ਚ ਹੀ ਫਸੇ, ਕਿਉਂਕਿ ਉਹਨਾਂ ਦੇ ਦਿਮਾਗ 'ਚ ਹੈ ਹੀ ਰੋਟੀਆਂ ਨਾ। ਤੁਸੀਂ ਸਮਝੋ ਇਸ ਗੱਲ ਨੂੰ, ਉਹਨਾਂ ਦੇ ਦਿਮਾਗ ਦੇ ਵਿੱਚ ਔਰਤ ਦੀ ਜਿਹੜੀ ਜਗ੍ਹਾ ਹੈ, ਉਹ ਕਿਚਨ ਦੀ ਰੋਟੀ ਤੱਕ ਹੈ। ਪਰ ਮੇਰੇ ਹਸਬੰਡ ਨੇ ਤਾਂ ਬਈ ਮੈਨੂੰ ਇੱਥੋਂ ਤੱਕ ਲਿਆਉਣ 'ਚ ਬਹੁਤ ਵੱਡਾ ਸਾਥ ਹੈ ਉਹਨਾਂ ਦਾ। ਉਹਨਾਂ ਤੋਂ ਬਿਨਾਂ ਤਾਂ ਮੈਂ ਆ ਹੀ ਨਹੀਂ ਸੀ ਸਕਦੀ।
ਉਹ ਮੇਰਾ ਛੋਟਾ ਭਾਈ ਨਾ ਹੁਣ ਕੋਈ ਨਾ ਕੋਈ ਛੋਟੇ ਛੋਟੇ ਬਹਾਨੇ ਭਾਲਦੇ ਫਿਰਦੇ ਆ ਵੀ ਕੋਈ ਡਿੰਪੀ ਦੇ ਮੂੰਹ ਚੋਂ ਕੋਈ ਗੱਲ ਨਿਕਲੇ ਇਹੋ ਜਿਹੀ ਤੇ ਮੈਂ ਉਹਨੂੰ ਹਾਈਲਾਈਟ ਕਰਕੇ ਤੇ ਇਹਨਾਂ ਨੂੰ ਕਿਵੇਂ ਨਾ ਕਿਵੇਂ ਬਦਨਾਮ ਕਰਾਂ। ਮੇਰਾ ਐਕਚੁਅਲੀ ਇਹ ਮੀਨਿੰਗ ਨਹੀਂ ਸੀ ਕਿ ਉਹਨਾਂ ਨੂੰ ਘਰ 'ਚ ਬਿਠਾਓ ਜਾਂ ਮੈਂ ਔਰਤਾਂ ਦੇ ਅਗੇਂਸਟ ਨਹੀਂਗਾ, ਕਿਸੇ ਵੀ ਔਰਤ ਦੇ, ਵੀ ਔਰਤਾਂ ਬਾਹਰ ਨਾ ਨਿਕਲਣ। ਮੇਰਾ ਇਹ ਮੋਟਿਵ ਨਹੀਂ ਸੀ ਉਹਨਾਂ ਨੂੰ ਕਹਿਣ ਦਾ। ਮੇਰਾ ਸਿਰਫ ਇਹ ਮੋਟਿਵ ਸੀ ਕਹਿਣ ਦਾ ਕਿ ਭਾਈ ਸਾਹਿਬ ਆਪ ਕਹਿੰਦੇ ਸੀ ਵੀ ਮੇਰੀਆਂ ਹੁਣ ਰੋਟੀਆਂ ਕੌਣ ਬਣਾਇਆ ਕਰੂਗਾ। ਉਹਨਾਂ ਨੇ ਬਿਆਨ ਪਹਿਲਾਂ ਦਿੱਤਾ ਸੀ। ਮੈਂ ਉਸ ਬਿਆਨ ਤੇ ਮਤਲਬ ਕਿ ਰਿਐਕਟ ਕੀਤਾ ਸੀ, ਭਾਈ ਸਾਹਿਬ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਇਹ ਅਸੀਂ ਤੁਹਾਨੂੰ ਇਹ ਅੱਛਾ ਨਹੀਂ ਆਉਣ ਦਿੰਦੇ। ਸਾਰੇ ਹਲਕੇ ਵਾਲੇ ਕਹਿੰਦੇ ਆ, ਮੈਂ ਇਕੱਲਾ ਨਹੀਂ ਕਹਿੰਦਾ। ਕੋਈ ਗੱਲ ਨਹੀਂ, ਤੁਹਾਨੂੰ ਇਹ ਅਸੀਂ ਤਕਲੀਫ ਨਹੀਂ ਆਉਣ ਦਿੰਦੇ, ਸਾਡੀ ਭੈਣ ਅੰਮ੍ਰਿਤਾ ਨੂੰ ਤੁਹਾਡੇ ਵਾਸਤੇ ਅਸੀਂ ਛੱਡਾਂਗੇ ਘਰੇ ਵੀ ਤਾਂ ਕਿ ਤੁਹਾਡੀ ਸੇਵਾ ਕਰ ਸਕਣ। ਜੀ। ਇਹ ਰਿਐਕਸ਼ਨ ਸੀ ਮੇਰਾ, ਹੋਰ ਕੋਈ ਲੇਡੀਜ਼ ਦੇ ਅਗੇਂਸਟ ਨਹੀਂ ਸੀ ਵੀ ਮੈਂ ਉਹਨਾਂ ਦੇ ਅਗੇਂਸਟ ਆ ਵੀ ਕੋਈ ਲੇਡੀਜ਼ ਅੱਗੇ ਨਾ ਵਧੇ। ਮੇਰਾ ਤਾਂ ਇਨਫੈਕਟ ਧੀਆਂ ਬੇਟੀਆਂ ਨਾਲ ਬਹੁਤ ਜ਼ਿਆਦਾ ਪਿਆਰ ਆ। ਮੈਂ ਤਾਂ ਇਨਕਰੇਜ ਕਰਦਾ ਇਹਨਾਂ ਨੂੰ ਵੀ ਤੁਸੀਂ ਵੀ ਬੇਟਾ ਅੱਗੇ ਆਓ। ਮੇਰੀ ਇਹ ਮਨਸਾ ਨਹੀਂ ਸੀ ਜਿਹੜੇ ਉਹ ਭਾਈ ਸਾਹਿਬ ਗਲਤ ਸਮਝ ਕੇ ਤੇ ਮੇਰੀਆਂ ਛੋਟੀਆਂ ਛੋਟੀਆਂ ਗੱਲਾਂ ਮੇਰੇ ਮੂੰਹ ਚੋਂ ਜੇ ਕੋਈ 19 21 ਨਿਕਲ ਜੇ, ਉਹਨੂੰ ਹਾਈਲਾਈਟ ਕਰ ਰਹੇ ਆ। ਯਾਰ ਐਂ ਨਾ ਕਰ ਯਾਰ।